ਫੋਨ ਨਾ ਕੱਟੀਂ, ਮੇਰੀ ਗੱਲ ਹੁਣ ਇੱਧਰ ਫੋਨ। ਤੂੰ ਮੇਰੇ ਖਿਲਾਫ ਬੋਲਿਆ ਕਿਵੇਂ? ਮਾਫੀ ਮੰਗ ਓਏ। ਤੂੰ ਮੇਰੇ ਖਿਲਾਫ ਬੋਲਿਆ ਕਿਵੇਂ? ਮਾਫੀ ਮੰਗ ਇੱਧਰ ਸਿੱਧਾ ਹੋ ਕੇ ਲੋਕਾਂ ਤੋਂ। ਵੱਡਾ ਆਇਆ ਝਾੜੂ ਦਾ ਬਣਿਆ ਫਿਰਦਾ, ਭਗਵੰਤ ਮਾਨ, ਭਗਵੰਤ ਮਾਨ ਕਰਦਾ ਤੂੰ। ਤੂੰ ਮੇਰੇ ਖਿਲਾਫ ਪੈਸੇ, ਜਿਹੜੇ ਮੈਂ ਤੋਂ ਪੈਸੇ ਲਏ ਤੇਰੇ ਵਾਪਸ ਮੋੜ, ਜਿਹੜੇ ਮੈਂ ਤੋਂ ਪੈਸੇ ਲਏ ਤੇਰੇ ਪੈਸੇ ਸੀਗੇ। ਇੱਧਰ ਬੰਦਾ 3000 ਫੇਸਬੁੱਕ ਤੇ ਤੇਰੀ ਵੀਡੀਓ ਪਾਈ ਆ live. ਬਣਿਆ। ਹੋਰ ਯਾਰ, ਲਾਉਣ ਦੇਣ ਨੂੰ ਮੈਂ ਘੁਮਾਊਂ ਦੇ ਡਾਇਲ, ਮੈਂ ਕਹਿਣਾ ਕਾਹਨੂੰ ਕਾਹਨੂੰ। ਲੈ ਕੇ ਪੈਸੇ ਬਣਿਆ ਫਿਰਦਾ। ਇਹਨਾਂ ਨੇ ਮੇਰੇ ਤੇ ਝੂਠੇ ਪਰਚੇ ਪਾਉਂਦੇ ਨੇ, ਹਰ ਇੱਕ ਬੰਦੇ ਇਹ ਝੂਠੇ ਪਰਚੇ ਪਾਉਂਦੇ ਨੇਗੇ।
ਆ ਨਾ ਮੈਂ ਇੱਕ ਭਾਨਾ ਸਿੱਧੂ ਦੀ ਵੀਡੀਓ ਦੇਖੀ ਸੀ ਹੁਣ, ਉਹ ਸੀਐਮ।
ਸਾਡਾ ਮੁਕਾਬਲਾ ਹੀ ਕਰੇਗਾ? ਸਾਡਾ ਤਾਂ ਭਗਵੰਤ ਮਾਨ ਮੇਰੇ ਤਾਂ ਹੱਥ ਬੰਨ੍ਹਦਾ ਸੀ ਐ ਮੂਹਰੇ, ਜਿਹੜੇ ਭਗਵੰਤ ਮਾਨ, ਭਗਵੰਤ ਮਾਨ ਕਰਦਾ ਸੀਐਮ, ਮੇਰੇ ਤਾਂ ਮੂਹਰੇ ਹੱਥ ਬੰਨ੍ਹਦਾ ਸੀ ਵੀ ਟਿਕਟ ਤੋਂ ਸਾਡੇ ਤੋਂ ਆਮ ਆਦਮੀ ਪਾਰਟੀ ਟਿਕਟ ਤੋਂ ਚੋਣ ਲੜ ਲੈ। ਤੁਹਾਡਾ ਭਗਵੰਤ ਮਾਨ ਆਇਆ ਮੂਹਰੇ, ਮੂਹਰੇ, ਮੂਹਰੇ ਹੱਥ ਬੰਨ੍ਹੀ ਖੜਾ ਸੀ, ਪੁੱਛ ਲਿਆ ਭਗਵੰਤ ਮਾਨ ਨੂੰ ਜਾ ਕੇ, ਹੱਥ ਬੰਨ੍ਹਦਾ ਸੀ ਐ ਵੀ ਬਾਈ ਝਾੜੂ ਤੇ ਚੋਣ ਲੜ ਲੈ, ਸਾਨੂੰ ਤੈਨੂੰ ਟਿਕਟ ਦਿੰਨੇ ਆ। ਦੱਲੇ ਬੰਦੇ ਨੂੰ ਟਿਕਟਾਂ ਦਿੱਤੀਆਂ ਸੀ ਇਹਨਾਂ ਨੇ। ਹਾਂ, ਦੱਲੇ ਬੰਦਿਆਂ ਦਾ ਕੀ ਆ, ਦਗੜ ਦੱਲਿਆਂ ਦਾ ਕੀ ਆ? ਬਣਦੇ ਨੇ ਇਹ ਵੱਡੇ, ਇਹ ਵੱਡੇ ਆਹੋ ਆਏ ਨੇ ਇਹ। ਸਾਰਿਆਂ ਨੇ ਪੰਜਾਬ ਨੂੰ ਬਰਬਾਦ ਕਰਿਆ, ਲੁੱਟ ਕੇ ਖਾਈ ਜਾਂਦੇ। ਇੱਥੇ ਵੀ ਤਾਂ ਪੁਲਿਸ ਆਸਟ੍ਰੇਲੀਆ ਦੇ ਵਿੱਚ ਆ ਕੇ ਦੇਖਿਆ, ਇੱਥੇ ਵੀ ਤਾਂ ਪੁਲਿਸ ਆ, ਇੱਥੇ ਵੀ ਤਾਂ ਲੋਕ ਰਹਿੰਦੇ ਨੇਗੇ। ਤਾਂ ਹੀ ਤਾਂ ਲੋਕ ਕੋਈ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਸਾਰਾ ਪੰਜਾਬੀ, ਸਾਰੇ ਲੋਕ ਉੱਜੜ ਗਏ ਪੰਜਾਬ ਦੇ ਵਿੱਚ, ਉੱਜੜ ਉੱਜੜ ਤੋਂ ਬਾਹਰ ਜਾਈ ਜਾਂਦੇ ਨੇ, ਜੇ ਇਹੋ ਜਿਹਾ ਕੁਝ ਕਰਦੇ ਆ ਪੰਜਾਬ ਦੇ ਵਿੱਚ। ਏਜੰਟ ਵਾਲਾ ਮੁੱਦਾ ਚੱਲਿਆ, ਲੱਖਾਂ ਰੁਪਿਆ ਪੰਜਾਬ ਦੇ ਏਜੰਟ ਦੇਣ ਨੂੰ ਤਿਆਰ ਸੀ ਮੈਨੂੰ, ਲੱਖਾਂ ਰੁਪਿਆ। ਮੈਂ ਕਹਿਣਾ ਮੈਂ ਇੱਕ ਮਹੀਨੇ ਦੇ ਵਿੱਚ 4-5 ਕਰੋੜ ਰੁਪਿਆ ਬਣਾ ਲੈਂਦਾ ਜੇ ਮੈਂ ਬਣਾਉਣਾ ਹੁੰਦਾ, ਕਿਉਂਕਿ ਜਿਹੜੇ ਜਿਹੜੇ ਏਜੰਟਾਂ ਨੂੰ ਮੈਂ ਘੇਰਿਆ ਪੈਸੇ ਚੱਕੀ ਫਿਰਦੇ। ਕੋਈ ਬੰਦਾ ਸਾਬਤ ਕਰ ਦੇ ਕੋਈ ਏਜੰਟ ਵੀ ਕਿਸੇ ਤੋਂ ਪਾਣੀ ਦੀ ਘੁੱਟ ਪੀਤੀ ਹੋਵੇ। 6-7 ਕਰੋੜ ਰੁਪਿਆ ਮੈਨੂੰ ਲੱਗਦਾ ਮੈਂ ਇੱਕ ਮਹੀਨੇ ਦੇ ਵਿੱਚ ਵਾਪਸ ਕਰਵਾਤਾ ਏਜੰਟਾਂ ਦਾ, ਪੰਜਾਬ ਦੇ ਲੋਕਾਂ ਦਾ। 7 ਕਰੋੜ ਰੁਪਿਆ ਮੈਨੂੰ ਲੱਗਦਾ ਵਾਪਸ ਕਰਵਾਇਆ ਇੱਕ ਮਹੀਨੇ ਦੇ ਵਿੱਚ। ਇੰਨਾ ਲੋਕਾਂ ਦਾ ਪੈਸਾ ਇੱਥੇ ਵਾਪਸ ਕਰਵਾਇਆ। ਲੋਕ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ। ਆਹ ਜਿਹੜੇ ਤੀਜੇ ਦਿਨ ਮੇਰੇ ਖਿਲਾਫ ਕੋਈ ਨਾ ਕੋਈ ਬੋਲਣ ਲੱਗ ਜਾਂਦਾ ਆ। ਬਾਦਲਾਂ ਦੇ ਖਿਲਾਫ ਮੈਂ ਬੋਲਿਆ, ਕਾਂਗਰਸ ਦੇ ਖਿਲਾਫ ਮੈਂ ਖੁੱਲ੍ਹ ਕੇ ਬੋਲਦਾ ਰਿਹਾ। ਮੈਂ ਕਾਂਗਰਸ ਦੇ ਮੁੱਖ ਮੰਤਰੀ ਨੂੰ ਵੀ ਘੇਰਿਆ। ਕਿਸਾਨੀ ਅੰਦੋਲਨ ਚੱਲਿਆ, ਉਹਦੇ ਵਿੱਚ ਦੇਖ ਲਓ ਕਿੰਨਾ ਯੋਗਦਾਨ, ਹਰ ਇੱਕ ਬੰਦਾ ਚੱਕ ਕੇ ਬੋਲਣ ਲੱਗ ਜੂਗਾ, ਐਂ ਕਰ ਲਊ। ਠੀਕ ਆ, ਮੈਂ ਐਕਟਰ ਹੈਗਾ ਯਾਰ, ਮੈਂ ਆਪਦਾ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ, ਪਰ ਮੇਰਾ ਤੁਸੀਂ ਯੋਗਦਾਨ ਵੀ ਦੇਖ ਲਿਓ। ਇੱਕ ਮਹੀਨੇ ਦੇ ਵਿੱਚ 7 ਕਰੋੜ ਰੁਪਇਆ ਲੋਕਾਂ ਦਾ ਵਾਪਸ ਕਰਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪੰਜਾਬ ਦੇ ਲਈ ਮੇਰੇ ਕੀਤੇ ਹੋਏ ਕੰਮਾਂ ਦਾ ਯੋਗਦਾਨ ਦੇਖ ਲਓ ਕਿ ਕਿਹੜੇ ਕਿਹੜੇ ਕੰਮ ਕੀਤੇ ਹੋਏ ਨੇਗੇ। ਫੋਨ ਚੱਕਣ ਦੇ ਨਹੀਂ, ਮੈਂ ਬਣਾਊਂ ਇਹਦੀ, ਪੰਜਾਬ ਜਾ ਕੇ ਇਹਦੀ ਮੈਂ ਬਣਾਊਂਗਾ ਮਲਟੀ। ਉਹ ਤੇਰੇ ਵਾਲੀ ਗੱਡੀ ਜਾਂਦੀ ਆ।
ਹਾਂਜੀ, ਹਾਂਜੀ।
ਇਹਨੂੰ ਚੱਕਣ ਦੇ ਸਹੀ ਉਹਨੂੰ ਫੋਨ।
ਮੈਂ ਨਾ ਲਾਈਵ ਤੇ ਸੀਗਾ।
ਹਾਂ।
ਮੈਂ ਲਾਈਵ ਬੈਠਾ, ਬਾਅਦ ਚ ਕਰਦਾ।
ਮੇਰਾ ਗੁੱਸਾ ਬਹੁਤ ਵਧਿਆ ਸੀ, ਮੇਰਾ ਪਾਰਾ ਬਹੁਤ ਵਧਿਆ ਹੋਇਆ ਸੀਗਾ। ਮੈਂ ਜਦੋਂ ਫਿਰ ਮੇਰਾ ਗੁੱਸਾ ਵਧਿਆ ਹੋਣਾ, ਚਾਹੇ ਜਿੱਥੇ ਮਰਜ਼ੀ ਹੋਵੇ, ਫਿਰ ਮੇਰੇ ਤੋਂ ਕੰਟਰੋਲ ਨਹੀਂ ਹੁੰਦਾ। ਇਹਨਾਂ ਨੇ ਮਰਵਾਤੇ ਇੱਥੇ ਮੂਸੇ ਵਾਲੇ ਨੂੰ, ਸਿੱਧੂ ਮੂਸੇ ਵਾਲੇ ਨੂੰ, ਪੂਰੀ ਦੁਨੀਆ ਰੋਂਦੀ ਆ, ਠੀਕ ਹੈ। ਇਹਨਾਂ ਨੇ ਮਰਵਾਤੇ, ਮਰਵਾ ਕੇ ਆਪ ਦਾ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਕਰਾਉਂਦੇ ਨੇ। ਤੁਸੀਂ ਕੀ ਇਨਸਾਫ ਦਿੱਤਾ ਉਹਨੂੰ? ਕੀ ਆ?
ਤੇ ਆਪਣਾ ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ, ਤੁਸੀਂ ਮੈਨੂੰ ਜਾਣਦੇ ਹੋ, ਮੇਰੇ ਤੇ ਵਿਸ਼ਵਾਸ ਕਰਦੇ ਹੋ, ਇਹੋ ਜਿਹੇ ਮੇਰੇ ਵੀਡੀਓ ਬਹੁਤ ਖਿਲਾਫ ਆਉਂਦੇ ਨੇ। ਮੇਰੇ ਨਾਲ ਜਦੋਂ ਮਰਜ਼ੀ ਘਰੇ ਆ ਕੇ, ਜਦੋਂ ਮਰਜ਼ੀ ਰਸਤੇ ਖੁੱਲ੍ਹੇ ਨੇ ਦਰਵਾਜ਼ੇ, ਜਿੰਨੇ ਕੁ ਜੋਗਰੇ ਆ, ਹਾਂ, ਤੁਹਾਡੇ ਯੋਗਦਾਨ ਤੁਹਾਡੇ ਸਮਾਜ ਲਈ ਪਾਉਂਦੇ ਰਵਾਂਗੇ, ਪਾਇਆ ਵੀ ਆ, ਕੋਈ ਐਵੇਂ ਨਹੀਂ ਹੈਗਾ। ਇੱਥੇ ਕਈ ਕਹਿਣਗੇ, ਇੱਥੇ ਪਹਿਲਾਂ ਬਾਦਲਾਂ ਵਾਲੇ ਮੇਰੇ ਖਿਲਾਫ, ਇੱਥੇ ਕਈ ਲੰਡੂ ਜਿਹੇ ਬੰਦੇ ਮੇਰੇ ਖਿਲਾਫ ਬੋਲਣ ਲੱਗ ਜਾਂਦੇ ਨੇ। ਭਾਨਾ ਤਾਂ ਵਿਊ ਲੈਣ ਦਾ ਮਾਰਾ ਕਹਿੰਦਾ ਜੀ, ਭਾਨਾ ਤਾਂ ਇਹ ਕਰਨ ਦਾ ਮਾਰਾ ਕਹਿੰਦਾ। ਭਾਨਾ, ਮੇਰੀ ਗੱਲ ਸੁਣ ਲਓ, ਭਾਨਾ ਇਕੱਲੇ ਤੁਸੀਂ ਸਾਲੇ ਸੋਚ ਲਿਆ ਕਰੋ ਦਗੜ ਦੱਲਿਓ ਵੀ ਭਾਨਾ ਚੀਜ਼ ਕੀ ਆ, ਭਾਨੇ ਨੇ ਕੰਮ ਕੀ ਕੀਤੇ ਨੇ, ਭਾਨੇ ਦੇ ਕੰਮਾਂ ਬਾਰੇ ਦੇਖ ਲਿਆ ਕਰੋ। ਜਿਹੜੇ ਕਹਿੰਦੇ ਨੇ ਨਾ ਇੱਥੇ ਭਾਨਾ live ਹੋ ਗਿਆ ਜੀ, ਭਾਨਾ ਇਹ ਹੋ ਗਿਆ, ਮੈਂ ਇਸੇ ਕਰਕੇ ਮੈਂ ਇੱਥੇ ਆ ਕੇ ਮੈਂ ਜ਼ਿਆਦਾਤਰ ਵੀਡੀਓ ਵੂਡੀਓ ਪਾਈਆਂ ਹੀ ਨਹੀਂ ਹੈਗੀਆਂ ਵੀ ਛੱਡ ਯਾਰ, ਮੇਰਾ YouTube ਤੇ ਮੈਂ 7-8 ਸਾਲ ਹੋ ਗਏ ਮੱਥਾ ਮਾਰਦੇ ਨੂੰ, ਅਸੀਂ ਵੀਡੀਓ ਕੰਟੈਂਟ ਬਣਾਉਣੇ ਆ, ਠੀਕ ਆ, ਕੋਈ ਗੰਦਾ ਬਣਾਈਦਾ ਕੋਈ ਕੰਟੈਂਟ, ਮੈਂ ਫਿਰ ਵੀ ਮੈਨੂੰ ਇਹ ਹੁੰਦਾ ਵੀ ਚੱਲ ਵੀਡੀਓ ਘੱਟ ਚੱਲ ਜੂਗੀ, ਆਪਦੀ ਕੋਈ ਸਮਾਜ ਲਈ, ਆਪਣੇ ਸੇਧ ਦੇਣ ਲਈ ਬਣਾਈਏ। ਬਹੁਤ ਕੁਛ ਆ, ਮੈਂ ਸੰਤੁਸ਼ਟ ਆ, ਮੈਂ ਆਪਣੇ ਆਪਣੇ ਕੰਮ ਦੇ ਵਿੱਚ ਸੰਤੁਸ਼ਟ ਆ ਵੀ ਠੀਕ ਆ। ਆਹ ਬਾਈ ਸੁਖਰਾਜ ਬੈਠਾ, ਜਿੰਨੇ ਵੀ ਇੱਥੇ ਸਾਡੇ ਪੰਜਾਬੀ ਭੈਣ ਭਰਾ ਆਸਟ੍ਰੇਲੀਆ ਦੇ ਵਿੱਚ ਮਿਲੇ ਨੇ, ਹੱਥ ਬੰਨ੍ਹ ਕੇ ਉਹਨਾਂ ਨੂੰ ਇਹੀ ਬੇਨਤੀ ਕਰਦਾ ਰਿਹਾ ਵੀ ਆਪਦੀਆਂ ਕਮਾਈਆਂ ਕਰਕੇ ਭਾਈ ਆਪਦਾ ਵਾਪਸ ਮੁੜੋ, ਆਪਦੇ ਪੰਜਾਬ ਵੱਲ ਵਾਪਸ ਮੁੜੋ, ਆਪਦੀ ਪੰਜਾਬ ਦੀ ਧਰਤੀ ਵੱਲ ਵਾਪਸ ਮੁੜੋ। ਪੰਜਾਬ ਵਰਗੀ ਧਰਤੀ ਇੱਥੇ ਕਿਤੇ ਨਹੀਂ ਹੈਗੀ। ਇੱਕ ਮੁੰਡਾ ਇੱਥੇ ਕਰਨ ਬਰਾੜ ਆਪਣਾ ਮੇਰਾ ਦੋਸਤ ਆ ਇੱਥੇ, ਉਹ ਮੈਨੂੰ ਕਹਿੰਦਾ ਵੀ ਮੈਂ ਬਾਈ ਆਸਟ੍ਰੇਲੀਆ ਛੱਡ ਕੇ ਕਹਿੰਦਾ ਮੈਂ ਵਾਪਸ ਜਾਊਂਗਾ। ਬਹੁਤ ਤਕੜੇ ਘਰ ਦਾ ਮੁੰਡਾ ਕਰਨ ਬਰਾੜ, ਤੁਸੀਂ ਦੇਖਿਆ ਹੋਣਾ, ਉਹ ਮੇਰੇ ਨਾਲ ਵਾਪਸ ਆ ਰਿਹਾ ਇੱਥੋਂ ਦਾ। ਕਹਿੰਦਾ ਬਈ ਮੈਂ ਨਹੀਂ ਉੱਥੇ ਰਹਿੰਦਾ, ਕਹਿੰਦਾ ਮੇਰਾ ਤੇਰੀਆਂ ਗੱਲਾਂ ਤੋਂ ਕਹਿੰਦਾ ਮੈਂ ਇੰਨਾ ਹੀ ਪ੍ਰਭਾਵਿਤ ਹੋ ਗਿਆ, ਕਹਿੰਦਾ ਮੈਂ ਆਸਟ੍ਰੇਲੀਆ ਛੱਡ ਕੇ ਵਾਪਸ ਜਾਊਂਗਾ। ਕਹਿੰਦਾ ਮੇਰੀ ਇੰਨੀ ਜ਼ਮੀਨ ਆ ਉੱਥੇ ਪਈ ਯਾਰ, ਕਹਿੰਦਾ ਆਪਦੀ ਆਪਦੀ ਜ਼ਮੀਨ ਜਾਇਦਾਦ ਛੱਡ ਕੇ ਮੈਂ ਇੱਥੇ ਬੈਠਾ। ਮੈਂ ਕਹਿੰਦਾ ਤੇਰੀਆਂ ਗੱਲਾਂ ਤੋਂ ਇੰਨਾ ਪ੍ਰਭਾਵਿਤ ਹੋਇਆ, ਕਹਿੰਦਾ ਉਹਦਾ ਪੰਜਾਬ ਵਾਪਸ ਜਾਊਂਗਾ। ਮੈਂ ਇੱਥੇ ਇਹੋ ਜਿਹੇ ਕੰਮ ਕਰਦਾ ਫਿਰਦਾ ਹਨਾ, ਵੀ ਜਿੰਨਿਆਂ ਨੂੰ ਵੀ ਮਿਲਦਾ, ਜਿੰਨੇ ਵੀ ਪੰਜਾਬੀ ਆਪਦੇ ਭੈਣ ਭਰਾਵਾਂ ਨੂੰ ਮਿਲਦਾ, ਪੰਜਾਬ ਦੀਆਂ ਗੱਲਾਂ ਵੀ ਪੰਜਾਬ ਯਾਰ ਆਪਣੀ ਜੜ ਆ ਜਿਹੜੀ ਖੋਖਲੀ ਹੋਈ ਜਾਂਦੀ ਆ, ਵੀ ਆਪਾਂ ਪੰਜਾਬ ਦੀ ਜੜ ਨੂੰ ਮਜ਼ਬੂਤ ਕਰੀਏ, ਆਪਣੇ ਪੰਜਾਬ ਨੂੰ ਕਿਵੇਂ ਉੱਪਰ ਚੱਕਣਾ। ਇਹੋ ਜਿਹੀਆਂ ਗੱਲਾਂ ਮੈਂ ਸਾਰੇ ਇੱਥੇ ਪੰਜਾਬੀ ਭੈਣ ਭਰਾਵਾਂ ਨਾਲ ਮਿਲ ਕੇ ਕਰੀਆਂ ਨੇਗੀਆਂ। ਜਿਹੜੇ ਇੱਥੇ ਫੁਕਰੇ ਜਿਹੇ ਬੰਦੇ ਨੇ, ਉਹਨਾਂ ਨੂੰ ਮੈਨੂੰ ਬਿਲਕੁਲ ਮਿਲਣਾ ਪਸੰਦ ਨਹੀਂ ਹੁੰਦਾ, ਵੀ ਜਿਹੜੇ ਆਪਦੀਆਂ ਗੱਡੀਆਂ ਦੇ ਵਿੱਚ, ਆਪਦੀਆਂ ਮਹਿੰਗੀਆਂ ਕਾਰਾਂ ਦੇ ਵਿੱਚ ਉਹਨਾਂ ਦਾ ਉਹ ਕਰਦੇ ਨੇ, ਉਹੋ ਜਿਹੇ ਬੰਦੇ ਨੂੰ ਮੈਂ ਮਿਲਦਾ ਹੀ ਨਹੀਂ ਇੱਥੇ। ਜਿਹੜੇ ਇਹੋ ਜਿਹੇ ਬੰਦੇ ਮੈਨੂੰ ਮਿਲਣਾ ਚਾਹੁੰਦੇ ਨੇ, ਉਹੋ ਜਿਹੇ ਬੰਦੇ ਨੂੰ ਮਿਲਦਾ ਨਹੀਂ। ਮੈਂ ਜਿਹੜਾ ਕੋਈ ਆਪਦੀ ਪੰਜਾਬ ਦੀ ਗੱਲ, ਆਪਦੀ ਕੌਮ ਦੀ ਗੱਲ ਜਾਂ ਆਪਦੀ ਪੰਥ ਦੀ ਆਪਦੀ ਗੱਲ ਕਰਦਾ, ਮੈਂ ਉਹਨਾਂ ਬੰਦਿਆਂ ਨੂੰ ਮਿਲਦਾ। ਆ ਹੁਣ ਇੱਥੇ ਇੱਕ ਬਹੁਤ ਸਾਡਾ ਸਿੱਖ ਪਰਿਵਾਰ ਸੀਗਾ, ਮੈਂ ਉਹਦੇ ਘਰੇ ਜਾ ਕੇ ਆਇਆ। ਬਹੁਤ ਵਧੀਆ ਉਹਦਾ ਪੰਜਾਬ ਦੇ ਲਈ ਬੰਦੇ ਦਾ ਐਡਾ ਵੱਡਾ ਯੋਗਦਾਨ, ਇੱਥੇ ਆਸਟ੍ਰੇਲੀਆ ਦੇ ਵਿੱਚ ਬੈਠਾ। ਮੈਂ ਉਹਨੂੰ ਮਿਲ ਕੇ ਆਇਆ, ਉਹਦੇ ਬੱਚਿਆਂ ਦੇ ਨਾਲ ਪੰਜਾਬ ਦੀਆਂ ਗੱਲਾਂ ਕਰਕੇ ਆਇਆ। ਬੰਦੇ ਦੇ ਵਿੱਚ ਇੰਨੀ ਤੜਫ ਕੇ ਕਹਿੰਦਾ ਮੈਂ ਐਡਾ ਵੱਡਾ ਇੱਥੇ ਪੈਸਾ ਕਮਾਇਆ ਬਾਈ, ਮੇਰੇ ਜਵਾਕ, ਮੇਰੇ ਬੱਚੇ ਮੇਰੇ ਜਮੀ ਪੰਜਾਬੀ ਦੇ ਨਾਲੋਂ ਟੁੱਟ ਗਏ। ਪੰਜਾਬ ਦੀ ਉਹਨਾਂ ਨੂੰ ਕੋਈ ਸਰੋਕਾਰ ਹੀ ਨਹੀਂ ਹੈਗਾ ਪੰਜਾਬ ਦੇ ਨਾਲ। ਕਹਿੰਦਾ ਮੈਂ ਕੀ ਕਰੂੰ ਇੰਨੀਆਂ ਕਮਾਈਆਂ ਕਰਕੇ? ਕਹਿੰਦਾ ਮੇਰੀ ਰਿਸਪੈਕਟ ਨਹੀਂ ਕਰਦੇ ਮੇਰੇ ਬੱਚੇ, ਮੇਰਾ ਸਤਿਕਾਰ ਨਹੀਂ ਕਰਦੇ। ਮੈਂ ਸਾਰੀਆਂ ਚੀਜ਼ਾਂ ਇੱਥੇ ਦੇਖ ਰਿਹਾ। ਮੈਂ ਉਹ ਚੀਜ਼ਾਂ ਨੂੰ ਉਹਨਾਂ ਬੱਚਿਆਂ ਨਾਲ ਵੀ ਗੱਲਾਂ ਕਰਦਾ ਵੀ ਤੁਹਾਡੇ ਵਰਗੀ ਅਮੀਰ ਵਿਰਾਸਤ, ਤੁਹਾਡੇ ਵਰਗਾ ਜਿਹੜਾ ਆਪਣਾ ਪੰਜਾਬ ਦੀ ਮਿੱਟੀ, ਉਹੋ ਜਿਹੀ ਮਿੱਟੀ ਕਿਤੇ ਪੂਰੀ ਦੁਨੀਆ 'ਚ ਨਹੀਂ ਹੈਗੀ। ਸਾਡੀ ਧਰਤੀ ਦੇ ਵਿੱਚ ਮੋਹ ਪਿਆਰ ਆ, ਇੱਥੇ ਮੋਹ ਪਿਆਰ ਨਹੀਂ ਹੈਗਾ, ਇੱਥੇ ਆਪੋ ਆਪਣੇ ਕੰਮਾਂ ਦੇ ਵਿੱਚ ਲੋਕ ਬਿਜ਼ੀ ਨੇ। ਅਜਿਹੀਆਂ ਗੱਲਾਂ ਮੈਂ ਇੱਥੇ ਕਰਕੇ ਜਾਂਦਾ, ਲੋਕਾਂ ਦੇ ਨਾਲ ਮਿਲ ਕੇ ਜਾਂਦਾ ਯਾਰ। ਜਿੰਨੇ ਵੀ, ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਜਿਹੜੇ ਇੱਥੇ ਮੇਰੇ ਦੂਜੇ ਤੀਜੇ ਦਿਨ ਕੋਈ ਬੰਦਾ ਕਿਤੇ ਕੋਈ ਬਾਦਲਾਂ ਵਾਲਾ ਮੇਰੇ ਖਿਲਾਫ ਵੀਡੀਓ ਪਾਉਂਦਾ, ਕੋਈ ਝਾੜੂ ਵਾਲਾ ਮੇਰੇ ਖਿਲਾਫ ਵੀਡੀਓ ਪਾਉਂਦਾ, ਮੇਰਾ ਇੱਕ ਸਵਾਲ ਆ ਤੁਹਾਡੇ ਲੋਕਾਂ ਅੱਗੇ। ਮੇਰੇ ਦਾਦਾ ਸਰਦਾਰ ਕਰਤਾਰ ਸਿੰਘ ਜੀ ਚੇਅਰਮੈਨ ਹੋਏ ਨੇਗੇ, ਜਿਹਨੇ ਕਿ ਪੰਜਾਬ ਦੇ ਵਿੱਚ ਯੂਨੀਅਨ ਦੇ ਲਈ 60 ਸਾਲ ਪੰਜਾਬ ਦੇ ਲਈ ਸੇਵਾ ਕੀਤੀ ਹੈ ਮੇਰੇ ਦਾਦੇ ਨੇ, ਕਰਤਾਰ ਸਿੰਘ ਚੇਅਰਮੈਨ ਨੇ। ਨਹੀਂ ਨਹੀਂ ਕਰਦੇ ਉਹ ਘੱਟੋ ਘੱਟ 30-35 ਵਾਰੀ ਜੇਲ੍ਹ ਗਿਆ। ਜਿੰਨੇ ਵੀ ਬੰਦੇ ਨੇ ਉਹਦੇ ਨਾਲ ਜਾ ਕੇ ਸੁਣ ਲਿਓ, ਦੇਖ ਲਿਓ। ਮੇਰੇ ਦਾਦੇ ਨੇ ਐਡੀ ਵੱਡੀ ਇਸ ਕਿਸਾਨ ਯੂਨੀਅਨ ਦੀ ਸੇਵਾ ਕਰੀ। ਜੇ ਅੱਜ ਪੰਜਾਬ ਦੇ ਵਿੱਚ MSP ਮਿਲਦੀ ਆ ਤਾਂ ਮੇਰੇ ਦਾਦਾ ਜੀ ਦਾ ਅਹਿਮ ਰੋਲ ਹੈ ਇਹ ਕੁਰਬਾਨੀ ਦੇਣ ਦੇ ਵਿੱਚ। ਇਸ ਤੋਂ ਬਾਅਦ ਅਗਲੀ ਗੱਲ ਹੈ ਕਿ ਜੇ ਮੈਂ ਇਸ ਦੇ ਵਿੱਚ ਉੱਠਿਆ, ਜੋ ਮੈਂ ਫੀਲਡ ਦੇ ਵਿੱਚ ਆਇਆ ਤਾਂ ਕਿਸਾਨੀ ਅੰਦੋਲਨ ਤੋਂ ਪਹਿਲਾਂ ਦੇਖ ਲਓ ਮੇਰੇ ਕੰਮ ਚੱਕ ਕੇ, ਇਸ ਤੋਂ ਬਾਅਦ ਵਾਲੇ ਮੇਰੇ ਕੰਮ ਚੱਕ ਕੇ ਦੇਖ ਲਓ, ਕੱਲਾ ਕੱਲਾ ਮੇਰਾ ਕੰਮ ਗਿਣ ਲਓ, ਮੇਰੇ ਤੇ ਫੇਰ ਆ ਕੇ ਕੋਈ ਬੰਦਾ ਕਿੰਤੂ ਪਰੰਤੂ ਕਰ ਸਕਦਾ, ਫੇਰ ਕੋਈ ਬੰਦਾ ਮੇਰੇ ਜੋ ਕਿ ਫੇਰ ਬੰਦਾ ਮੇਰੇ ਬਾਰੇ ਬੋਲ ਸਕਦਾ ਕੋਈ। ਮੈਂ ਜਿੰਨੇ ਵੀ ਧਰਨੇ ਪ੍ਰੋਟੈਸਟ ਚੱਲਦੇ ਨੇ, ਮੈਂ ਹਰ ਇੱਕ 'ਚ ਆਪਦਾ ਯੋਗਦਾਨ ਪਾਉਣਾ। ਜਿਹੜੇ ਗੱਲ ਇਹ ਕਹਿੰਦੇ ਨੇਗੇ ਕਿ ਬਾਈ ਇਹ ਤਾਂ ਕੱਲਾ ਪੈਸਾ ਕਮਾਉਣ ਦੇ ਲਈ, ਤਾਂ ਵਿਊ ਕਮਾਉਣ ਲਈ ਲਾਈਵ ਹੋ ਜਾਂਦਾ। ਯਾਰ ਮੇਰੀ ਗੱਲ ਸੁਣੋ, ਮੈਨੂੰ YouTube ਤੇ ਕਮਾਈ ਹੁੰਦੀ ਆ। ਮੈਂ ਸ਼ਰਤ ਲਾ ਲਾ ਮੇਰੀ, ਜੇ ਮੈਨੂੰ ਇੱਥੇ ਮੇਰੀ ਵੀਡੀਓ, ਜੇ ਮੈਂ ਕੋਈ ਚੰਗੀ ਸਮਾਜ ਵਾਲੀ ਵੀਡੀਓ ਪਾਉਣਾ, ਮੇਰੀ 5000, 10,000 ਚੱਲੂਗੀ। ਮੈਂ ਇੱਥੇ ਗੰਦੀ ਵੀਡੀਓ ਬਣਾ ਕੇ ਪਾ ਦੇਣਾ, ਜਿਸ ਤਰ੍ਹਾਂ ਦਾ ਮੈਂ ਕੰਟੈਂਟ ਬਣਾਉਣ ਜਾਣਦਾ, ਮਤਲਬ ਉਹੋ ਜਿਹਾ ਵੀਡੀਓ ਪਰੋਸ ਦੇਣਾ, ਮੇਰੇ ਮਿਲੀਅਨ ਮਿਲੀਅਨ ਮੇਰੇ ਵੀਡੀਓ ਕ੍ਰਾਸ ਕਰਨਗੀਆਂ, ਮੇਰੀ 1000 ਗੁਣਾ ਵੱਧ ਮੇਰੀ ਆਮਦਨ ਹੋਊਗੀ। ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ ਨਾ ਵੀ ਇਹ ਬੰਦੇ ਵਿਊ ਲੈਣ ਦੇ ਮਾਰੇ ਇਹ ਚੱਕਰਾਂ ਦੇ ਵਿੱਚ, ਫਿਰ ਸਾਲਾ ਗੁੱਸਾ ਆਉਂਦਾ ਆਪਦੇ ਆਪ ਨੂੰ। ਮੈਂ ਨਾ ਤਾਂ ਮੈਨੂੰ ਕਿਸੇ ਨਾਲ ਵੋਟਾਂ ਨਾਲ ਲੋੜ ਆ, ਨਾ ਕੋਈ ਮੈਨੂੰ ਐਡੀ ਕੋਈ ਖਾਸ ਲੋੜ ਆ। ਇੱਥੇ ਕਈ ਇਹੋ ਜਿਹੇ ਭਰਾ ਆਏ ਨੇਗੇ, ਕਹਿੰਦੇ ਵੀ ਦੱਸ ਤੇਰੀ ਕੀ ਸੇਵਾ ਕਰੀਏ, ਤੈਨੂੰ ਕੀ ਕੀ ਦਈਏ। ਮੈਂ ਕਿਹਾ ਯਾਰ ਮੈਂ ਪੈਸਾ ਕਮਾਉਣ ਥੋੜ੍ਹਾ ਇੱਥੇ ਆਇਆ, ਮੈਂ ਤੁਹਾਨੂੰ ਮਿਲਣ ਆਇਆ, ਮੈਂ ਤਾਂ ਆਪਦੇ ਕੋਈ ਪੰਜਾਬ ਦੀ ਗੱਲ ਕਰਨ ਆਇਆ ਵੀ ਹਾਂ ਮੇਰਾ ਪੰਜਾਬ, ਉਹ ਗੱਲਾਂ ਕਰਨ ਆਇਆ। ਸੁਖਰਾਜ ਤੂੰ ਸੱਚੀ ਗੱਲ ਬੈਠਾ ਤੇ ਕਿੰਨੇ ਭਰਾ ਨੂੰ ਇਹ ਬੈਠਾ ਤੂੰ, ਹਰ ਇੱਕ ਬੰਦਾ ਕਹਿੰਦਾ ਸੀ ਨਾ, ਅਜੇ ਹੁਣ ਆਪਾਂ ਘਰੋਂ ਆਏ ਆਂ, ਅਗਲਾ ਕਹਿੰਦਾ ਸੀ ਨਾ ਬਈ ਦੱਸ ਤੇਰੀ ਅਸੀਂ ਸੇਵਾ। ਮੈਂ ਇੱਥੇ ਬੰਦੇ ਸਾਰੇ ਬੰਦੇ, ਮੈਂ ਪੈਸਾ ਥੋੜ੍ਹਾ ਇਕੱਠਾ ਕਰ ਲਿਆ।
ਆਪਾਂ ਹਾਂਜੀ ਸਾਰਿਆਂ ਨੂੰ ਮਨਾ ਕਰਤਾ ਵੀ।
ਇਹ ਪਤਾ ਨਹੀਂ ਇਹੋ ਜਿਹੇ ਫੁੱਦੂ ਲੋਕ ਕਿਉਂ ਨੇਗੇ ਸਾਲੇ। ਇਹੋ ਜਿਹੇ ਕਿਤੇ ਤਾਂ ਮੇਰੇ ਬਾਦਲਾਂ ਵਾਲੇ ਖਿਲਾਫ ਬੋਲਣਗੇ, ਝਾੜੂ ਵਾਲੇ ਖਿਲਾਫ ਬੋਲਣ ਲੱਗ ਜਾਣਗੇ। ਇਹਨਾਂ ਨੂੰ ਮੇਰੇ ਸਾਲਿਆਂ ਨੂੰ, ਦੱਲੇ ਬੰਦਿਆਂ ਨੂੰ, ਇਹਨਾਂ ਨੂੰ ਐਡੇ ਦੱਲੇ ਬੰਦੇ ਨੇ, ਐਡੇ ਸਾਲੀਆਂ ਭੇਡਾਂ ਨੇ, ਇਹਨਾਂ ਨੂੰ ਇਹ ਨਹੀਂ ਸਮਝ ਆਈ ਵੀ ਬੰਦਾ ਕੌਣ ਕੀ ਕਰਦਾ ਕੀ ਨਹੀਂ ਕਰਦਾ। ਤੁਹਾਡਾ ਕੋਈ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਤੁਹਾਡੇ ਐਮਐਲਏ ਬਣੇ ਹੋਏ ਨੇਗੇ, ਜਿਹੜੇ ਮੇਰੇ ਖਿਲਾਫ ਹੁਣ ਬੋਲੀ ਜਾਂਦੇ ਨੇ, ਮੈਨੂੰ ਇੱਕ ਵੀ ਦਿਖਾ ਦਿਓ ਜਿਹਨੇ ਕੋਈ ਮੇਰੇ ਲਈ ਕੋਈ ਇੰਨੇ ਪ੍ਰੋਟੈਸਟ ਕਰੇ ਹੋਣ। ਇੰਨਾ ਜੋ ਕੋਈ ਮੇਰੇ ਕੋਲ ਜੋ ਮੈਂ ਯੋਗਦਾਨ ਪਾਇਆ, ਚੱਲ ਪਵਾਇਆ ਤਾਂ ਪਰਮਾਤਮਾ ਨੇ, ਪਰ ਮੇਰੇ ਮੁਤਾਬਕ ਦਿਖਾ ਦਿਓ ਮੇਰੇ ਬਰਾਬਰ ਦਾ ਕੋਈ ਬੰਦਾ, ਫੇਰ ਸਾਲੇ ਤੁਸੀਂ ਮੇਰੇ ਬਰਾਬਰ ਬੋਲਿਓ।
ਦੋ ਕੁ ਲੈਣੇ ਮੈਂ।
ਆ ਪਿਛਲੇ ਦਿਨਾਂ ਦੇ ਵਿੱਚ ਦੇਖ ਲੈ ਸੁਖਰਾਜ, ਕਿੱਡਾ ਵੱਡਾ ਕੰਮ ਹੋਇਆ। ਕਈ ਕਈ ਘਰਾਂ ਦੇ ਵਿੱਚ ਨਾ ਰੋਣੇ ਪਏ ਪਏ ਸੀਗੇ, ਏਜੰਟ ਇੰਨੇ ਇੰਨੇ ਪੈਸੇ ਲੈ ਕੇ ਮੁੱਕਰ ਗਏ ਸੀਗੇ।
ਸਹੀ ਗੱਲ।
ਐਡਾ ਵੱਡਾ ਕੰਮ ਹੋਇਆ, ਕਿਸੇ ਤੋਂ ਕੋਈ ਪਾਣੀ ਦੀ ਘੁੱਟ ਵੀ ਪੀਤੀ ਹੋਵੇ ਬੰਦਾ ਸਾਬਤ ਕਰ ਦੇ ਵੀ ਹਾਂ ਇਹਨੇ ਮੇਰੇ ਤੋਂ, ਭਾਨੇ ਨੇ ਸਾਥੋਂ ਕੋਈ ਪਾਣੀ ਦੀ ਘੁੱਟ ਪੀਤੀ ਹੈ।
ਤੁਸੀਂ ਨੰਬਰ ਮੇਰਾ ਪਾਤਾ, ਮੈਨੂੰ ਕਾਲਾਂ ਆਈਆਂ ਨੇ ਵੀ ਆਹ ਵੀ ਮਸਲੇ ਆ ਜੀ, ਵੀ ਤੁਸੀਂ ਪੰਜਾਬ ਆਓ ਪਹਿਲਾਂ, ਮੁੜੋ ਵਾਪਸ।
ਇਹ ਹੁਣ ਜਿਹੜਾ ਇਹ ਮੇਰੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਬੰਦੇ ਨੂੰ ਮੇਰੇ ਖਿਲਾਫ ਬੁਲਾਇਆ, ਕੋਈ ਏਐਸਆਈ ਬੁਲਾਇਆ, ਮੈਂ ਕਹਿਣਾ ਮੈਥੋਂ ਇਹ ਬੰਦੇ ਨੇ ਪੈਸੇ ਲਿੱਤੇ ਤੇ ਕੋਈ ਕਾਰਵਾਈ ਹੋਊਗੀ? ਮੇਰੇ ਤੇ ਭਾਵੇਂ ਉਲਟਾ ਕਾਰਵਾਈ ਕਰ ਦੇਣ।
ਹਾਂ, ਤੇਰੇ ਤੇ ਪਰਚਾ ਹੋ ਜੂ।
ਮੈਂ ਕਹਿਣਾ ਵੀ ਇਹ ਬੰਦਾ ਮੇਰਾ ਆਈਓ ਸੀਗਾ, ਮੈਂ ਇਹਨੂੰ ਪੈਸੇ ਦਿੱਤੇ ਨੇਗੇ। ਬੰਦਾ ਇਹ ਸ਼ਰਾਬ ਪੀਂਦਾ, ਲੈ ਹੁਣ ਜਾ ਕੇ ਚੈੱਕ ਕਰ ਲਿਓ, ਬੰਦਾ ਦਾਰੂ ਦਾ ਡੱਕਿਆ ਰਹਿੰਦਾ, ਇਹ ਤੇ ਕੋਈ ਕਾਰਵਾਈ ਹੋਊਗੀ? ਜਮਾ ਨਹੀਂ ਤੇ ਕੋਈ ਕਾਰਵਾਈ ਨਹੀਂ, ਉਲਟਾ ਮੇਰੇ ਤੇ ਕੋਈ ਕਾਰਵਾਈ ਭਾਵੇਂ ਕਰ ਦੇਣ। ਇਹ ਸਾਡਾ ਕਾਨੂੰਨ ਹੈ ਸਾਡੇ ਪੰਜਾਬ ਦਾ, ਇਹ ਕਾਨੂੰਨ ਹੈ, ਤਾਂ ਪੰਜਾਬ ਦੇ ਵਿੱਚ ਕੋਈ ਰਹਿੰਦਾ ਨਹੀਂ ਹੈਗਾ। ਦਰਦ ਬਹੁਤ ਆ ਵੀ ਇੱਥੇ ਪੰਜਾਬ ਦੇ ਲੋਕਾਂ ਨੂੰ ਵਾਪਸ ਮੋੜ ਕੇ ਲੈ ਕੇ ਜਾਈਏ। ਸਭ ਤੋਂ ਵੱਡਾ ਲੋਕਾਂ ਅੱਗੇ ਸਵਾਲ ਇਹ, ਲੋਕ ਇਹ ਸਵਾਲ ਇਹ ਚੁੱਕਦੇ ਨੇ ਵੀ ਬਾਈ ਅਸੀਂ, ਤੂੰ ਕਹਿਣਾ ਪੰਜਾਬ ਵਗ ਜਾ, ਤੁਸੀਂ ਕਹਿੰਦੇ ਪੰਜਾਬ ਵਾਪਸ ਮੋੜੋ, ਅਸੀਂ ਪੰਜਾਬ ਮੁੜ ਜਾਂਗੇ। ਸਭ ਤੋਂ ਵੱਡਾ ਲੋਕ ਸਵਾਲ ਪਤਾ ਕੀ ਕਰਦੇ ਨੇ? ਕਹਿੰਦੇ ਤੂੰ ਸਿੱਧੂ ਮੂਸੇਵਾਲੇ ਨਾਲ ਤੇਰਾ, ਉਹ ਤੂੰ ਉਹਦੇ ਨਾਲ ਕੰਮ ਕਰਦਾ ਰਿਹਾ, ਤੇਰਾ ਯਾਰ ਰਿਹਾ, ਉਹਨਾਂ ਕੋਈ ਇਨਸਾਫ ਕਹਿੰਦੇ ਦਿੱਤਾ ਨਹੀਂ ਇਹਨਾਂ ਨੇ। ਇਨਸਾਫ ਤਾਂ ਉੱਤੋਂ ਕੀ ਦੇਣਾ, ਤੇ ਬੰਦੇ ਦਾ ਕਹਿੰਦੇ ਮਰਵਾ ਕੇ ਬੰਦਾ ਤੇ ਜੇਲ੍ਹਾਂ ਚੋਂ ਐਂਟਰੀ ਕਰਾਈ ਜਾਂਦੇ ਨੇ। ਆਹ ਸਵਾਲ ਇਹਨਾਂ ਦਾ, ਆਹ ਲੋਕਾਂ ਦਾ ਸਵਾਲ ਹੈ। ਲੋਕ ਆਪਦੇ ਜਦੋਂ ਬੱਚਿਆਂ ਦੇ ਵਿੱਚ ਇਹ ਗੱਲਾਂ ਕਰਦੇ ਨੇ ਵੀ ਇੱਥੇ ਗੱਲਾਂ ਸੁਣਦੇ ਨੇ ਪੰਜਾਬ ਦੇ ਵਿੱਚ, ਆਹ ਪੰਜਾਬ ਦੇ ਵਿੱਚੋਂ ਬੱਚੇ ਕਿੱਥੇ ਵਾਪਸ ਮੁੜਨਗੇ?
ਗੈਂਗਸਟਰਵਾਦ ਜ਼ਿਆਦਾ।
ਗੈਂਗਸਟਰਵਾਦ ਜ਼ਿਆਦਾ। ਚਲੋ ਮੈਂ ਠੀਕ ਆ ਯਾਰ, ਮੇਰਾ ਨਾ ਤੁਹਾਨੂੰ ਪਤਾ ਹੀ ਆ, ਨਾ ਤਾਂ ਕੋਈ ਠੀਕ ਆ।